ਤੇ ਮੂਹਰੇ ਬਈ ਕਿੰਨੇ ਨੰਬਰ ਟਾਇਰ ਨੇ? ਤੇ ਨੌ ਸੋਲਾਂ ਦੇ ਹਨਾ?
ਨੌ ਸੋਲਾਂ ਜੀ।
ਤੇ ਇਹ ਕਿੰਨੇ ਦੇ ਪਵਾਏ ਸੀ?
ਇਹ ਪਵਾਏ ਤੇ ਜੀ ਸੋਲਾਂ ਹਜ਼ਾਰ ਦੇ।
ਸੋਲਾਂ ਹਜ਼ਾਰ ਦੇ ਸੱਜਣੋ ਮੂਹਰਲੇ ਟਾਇਰ ਪਵਾਏ ਸੀ ਬਾਈ ਨੇ। ਤੇ ਆਜੋ ਨੇੜੇ ਆਜੋ। ਤੇ ਆਹ ਘੋੜਾ ਬੰਪਰ ਕਿੰਨੇ ਦਾ ਲਵਾਇਆ ਸੀ ਹੁਣ ਇਹ ਵੀ ਦੱਸ ਦਿਓ।
ਹਾਂਜੀ ਹਾਂਜੀ। ਇਹ ਲਵਾਏ ਤੇ ਜੀ ਬਾਰਾਂ ਹਜ਼ਾਰ ਦਾ।
ਬਾਰਾਂ ਹਜ਼ਾਰ ਦਾ ਸੱਜਣੋ ਘੋੜਾ ਬੰਪਰ ਲਵਾਇਆ ਸੀ। ਤੇ ਹੁਣ ਪਿਛਲੇ ਟਾਇਰ ਬਾਈ ਨਾਲ ਦੀ ਨੇ?
ਇਹ ਨਾਲ ਦੇ ਨੇ ਜੀ।
ਪਿਛਲੇ ਟਾਇਰ ਸੱਜਣੋ ਨਾਲ ਦੇ ਨੇ।
ਬੀ ਕੇ ਟੀ ਦੇ ਜੀ।
ਹਾਂ, ਤੇ ਮਾਡਲ ਹੈਗਾ ਦੋ ਹਜ਼ਾਰ ਵੀਹ।
ਵੀਹ ਜੀ।
ਤੇ ਆਹ ਮਾਰਕਾ ਵੀ ਦਿਖਾ ਦੀ ਧਰਮੇ। ਆ ਲਓ ਮਿੱਤਰੋ, ਦੋ ਹਜ਼ਾਰ ਵੀਹ ਫਰਵਰੀ ਹਨਾ। ਤੇ ਪਿਛਲਾ ਰਿਮ ਵੀ ਦਿਖਾ ਦੇ, ਰਿਮਾਂ ਰੂਮਾਂ ਦਾ ਸੱਜਣੋ ਪੂਰੇ ਟਰੈਕਟਰ ਸਾਫ਼ ਪਿਆ। ਤੇ ਮਗਰਾਡਾਂ ਦਾ ਵੀ ਦਿਖਾ ਦੇ ਵਿੱਚੋਂ ਕਿਸੇ ਪਾਸੇ ਜਿਵੇਂ ਕਹਦੀ ਯਾਰ ਬਿਲਡਿੰਗ ਦਾ ਤਾਂ ਭੋਰਾ ਵੀ ਨਹੀਂ ਹੈਗਾ।
ਨਾ ਜੀ ਨਾ ਜੀ, ਬਿਲਕੁਲ ਨਹੀਂ।
ਤੇ ਬਾਈ ਹੁਣ ਇਹ ਦੱਸ ਦੀ ਵੀ ਆਹ ਸਿਸਟਮ ਕਿੰਨੇ ਦਾ ਲਵਾਇਆ ਸੀ?
ਇਹ ਤੇਈ ਹਜ਼ਾਰ ਦਾ ਡੈਕ ਲਵਾਇਆ ਜੀ।
ਤੇਈ ਹਜ਼ਾਰ ਦਾ ਡੈਕ ਲਵਾਤਾ।
ਪੰਦਰਾਂ ਹਜ਼ਾਰ ਦਾ ਹੁੱਡ ਸਤਰੀ।
ਅੱਛਾ, ਠੀਕ ਆ।
ਹਾਂਜੀ
ਲੈ ਮਿੱਤਰੋ, ਫਿਰ ਤਾਂ ਪੂਰੀ ਧਮਕ ਵੇਸ ਪੈਂਦੀ ਹੈ ਜਿਵੇਂ ਕਹਿ ਦਈਏ।
ਹਾਂਜੀ ਹਾਂਜੀ, ਫੁੱਲ।
ਤੇ ਆ ਆ ਬਈ ਤੁਸੀਂ ਲਵਾਤੀ ਸੀ ਕਿ ਪਹਿਲੇ ਹੀ ਲੱਗੇ ਹੋਏ ਸੀ?
ਨਹੀਂ, ਲਵਾਏ ਨੇ ਜੀ ਇਹ ਵੀ।
ਇਹ ਵੀ ਤੁਸੀਂ ਆਪ ਲਵਾਏ ਨੇ?
ਪੰਦਰਾਂ ਸੌ ਦੇ ਲਵਾਏ ਨੇ ਜੀ।
ਅੱਛਾ, ਤੁਹਾਨੂੰ ਇਹ ਇੰਨਾ ਮਤਲਬ ਖਰਚਾ ਕਰਨ ਦੀ ਕੀ ਲੋੜ ਪੈ ਗਈ ਸੀ?
ਇਹਦਾ ਫਿਰ ਬੇਟਾ ਜੀ ਪਲੱਸ ਟੂ ਚ ਪੜ੍ਹਦਾ, ਉਹਨਾਂ ਦੇ ਸ਼ੌਂਕ ਨੇ।
ਅੱਛਾ, ਮੁੰਡੇ ਬਾਈ ਦਾ ਬੇਟਾ ਨਾ ਸੱਜਣੋ ਪਲੱਸ।